ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲਾਂ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜ੍ਹਗੱਜ, ਵੈਸੇ ਤਾਂ ਉਹ ਕਹਿੰਦੇ ਮੈਂ ਸਿੱਖ ਮਿਸ਼ਨਰੀ ਕਾਲਜ ਦਾ ਵਿਦਿਆਰਥੀ ਹਾਂ, ਤੇ ਚਰਚਾਵਾਂ ਵੀ ਤਾਂਹੀਓ ਛਿੜੀਆਂ ਸੀ, ਜਿਹੜਾ ਸਾਧ ਲਾਣਾ ਸੀ ਉਹ ਵਿਰੋਧ ਕਰ ਰਿਹਾ। ਪਰ ਅੱਜ ਇੱਕ ਉਹਦੀ ਮੈਂ ਵੀਡੀਓ ਦੇਖੀ ਹੈ, ਜਿਹੜਾ ਫੁੱਲਾਂ ਦੀ ਵਰਖਾ ਹੋ ਰਹੀ ਹੈ, ਗਿਆ ਕਿੱਥੇ ਹੈ? ਨਾਨਕਸਰੀਆਂ ਦੇ ਡੇਰੇ, ਜਿਹੜਾ ਬਾਬਾ ਘਾਲਾ ਹੈਗਾ ਉਹਦੇ ਕੋਲੇ, ਜਿਹੜਾ ਕਥਾ ਕਰਦਾ ਹੁੰਦਾ, ਕਹਿੰਦਾ ਸਾਡੇ ਬਾਬਾ ਜੀ ਨੇ ਕਿਹਾ ਸੀ ਅੰਬ ਖਾਣੇ ਨੇ, ਅੰਬਾਂ ਦਾ ਭੋਗ ਲਵਾਉਣਾ, ਮਿਸਰੀ ਦਾ ਪ੍ਰਸਾਦ ਦੇਣਾ, ਸਾਡੇ ਬਾਬਾ ਜੀ ਕਹਿੰਦੇ ਸੀ ਲੰਗਰ ਨਹੀਂ ਬਣਾਉਣਾ ਗੁਰਦੁਆਰੇ, ਬਾਹਰੋਂ ਰੋਟੀਆਂ ਮੰਗ ਕੇ ਲਿਆਉਣੀਆਂ ਨੇ। ਉਹਨਾਂ ਕੋਲੇ ਗਿਆ ਹੋਇਆ ਤੇ ਹੁਣ ਉੱਥੇ ਕਰਨ ਕੀ ਗਿਆ? ਜਿਨ੍ਹਾਂ ਨੇ ਬਣਾਇਆ ਉਹਨਾਂ ਨੇ ਸਾਰਾ ਕੁਝ ਲਿਖ ਕੇ ਦਿੱਤਾ ਹੋਇਆ ਵੀ ਐਦਾਂ ਐਦਾਂ ਕਰੀ ਚੱਲ ਦੋ ਹਜ਼ਾਰ ਸਤਾਈ ਤੱਕ, ਹੋ ਸਕਦਾ ਕੋਈ ਗੱਲ ਬਣ ਜੇ, ਸਾਧ ਲਾਣਾ ਇਕੱਠਾ ਕਰ ਲੋ। ਜਿਹੜੇ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਵਾਲੇ ਨੇ, ਬੇਵਕੂਫ ਬਣਾਉਣ ਵਾਲੇ ਨੇ, ਇਹ ਪਖੰਡ ਕਰਨ ਵਾਲੇ ਨੇ, ਕੋਈ ਵੀ ਹੋਵੇ ਵੀ ਸਭ ਦੇ ਕੋਲ ਜਾਓ, ਬਸ ਵੋਟਾਂ ਲਈ ਪੱਲਾ ਅੱਡੋ, ਬਸ ਮਿੱਟੀ ਪਟਾਓ ਆਪਣੀ। ਮੈਂ ਇਹ ਗੱਲ ਤਾਂ ਕਰ ਰਿਹਾ, ਬਹੁਤੇ ਲੋਕਾਂ ਦੇ ਨਾ ਦਿਮਾਗ ਦੇ ਵਿੱਚ ਇਹ ਕੀੜਾ ਵੜ ਗਿਆ ਸੀ ਜਦੋਂ ਗੜ੍ਹਗੱਜ ਨੂੰ ਲਾਇਆ ਸੀ। ਹਾਲਾਂਕਿ ਮੈਂ ਵੀ ਇੱਕ ਵੀਡੀਓ ਪਾਈ ਹੈ ਵੀ ਚਲੋ ਚੰਗਾ ਹੋਇਆ। ਤੇ ਹੁਣ ਇਹਨੂੰ ਬਣਾਇਆ ਕਿਉਂ ਗਿਆ, ਇੱਥੇ ਗੌਰ ਕਰਨੀ ਜ਼ਰੂਰੀ ਹੈ। ਪਹਿਲਾਂ ਇਹਨਾਂ ਨੂੰ ਬਾਦਲਾਂ ਨੂੰ ਲੱਗਦਾ ਸੀ ਵੀ ਜਿਹੜਾ ਟਕਸਾਲੀ ਲਾਣਾ ਵੀ ਉਧਰੋਂ ਜਥੇਦਾਰ ਲਿਆਂਦਾ ਜਾਵੇ, ਫਿਰ ਧੁੰਮੇ ਵਰਗਿਆਂ ਦੇ ਧੂਤਿਆਂ ਦੇ ਛਿੱਤਰ ਪੈਣੇ ਸ਼ੁਰੂ ਹੋ ਗਏ ਸੀ। ਤੇ ਫਿਰ ਇਹਨਾਂ ਨੇ ਸੋਚਿਆ ਵੀ ਜਿਹੜੇ ਢੱਡਰੀਆਂ ਵਾਲੇ ਨੇ ਉਹ ਤਾਂ ਮਿਸ਼ਨਰੀ ਨੇ, ਉਹ ਲੌਜਿਕ ਦੇ ਨਾਲ ਗੱਲਾਂ ਕਰਦੇ ਨੇ, ਵੀ ਕੋਈ ਐਦਾਂ ਦਾ ਜਥੇਦਾਰ ਲਿਆਂਦਾ ਜਾਵੇ ਜਿਹਦੀ ਵਿਚਾਰਧਾਰਾ ਢੱਡਰੀਆਂ ਵਾਲਿਆਂ ਦੇ ਨਾਲ ਥੋੜੀ ਬਹੁਤੀ ਮੇਲ ਖਾਂਦੀ ਹੋਵੇ, ਵੀ ਫਿਰ ਉਧਰ ਨੂੰ ਜਾਵਾਂਗੇ ਝੋਲੀ ਅੱਡ ਕੇ ਵੋਟਾਂ ਦੀ ਖਾਤਰ। ਜਾਣੀ ਕਿ ਆਹ ਕਰਤੂਤਾਂ ਨੇ ਇਹਨਾਂ ਕੜਾਮ ਚੌਧਰੀਆਂ ਦੀਆਂ।
ਅੱਛਾ, ਇਹ ਕਹਿੰਦੇ ਪਤਾ ਕੀ ਫਿਰਦੇ ਆ? ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਵੀ ਸ਼ਰਨ ਵਿੱਚ ਆਓ ਤੇ ਚੜ੍ਹਦੀ ਕਲਾ ਕੌਮ ਦੀ ਕਰੀਏ, ਵੀ ਇੱਕ ਮੁਹਿੰਮ ਚਲਾਉਣੀ ਹੈ ਆਪਾਂ। ਜਥੇਦਾਰ ਸਾਹਿਬ ਕਹਿੰਦੇ ਪ੍ਰਚਾਰ ਦਾ ਦਾਇਰਾ ਵੱਡਾ ਕਰਨਾ ਹੈ। ਇਦਾਂ ਹੀ ਢੱਡਰੀਆਂ ਵਾਲੇ ਕਹਿੰਦੇ ਹੁੰਦੇ। ਤੇ ਹੁਣ ਜਿਹੜਾ ਪ੍ਰਚਾਰ ਦਾ ਦਾਇਰਾ ਵੱਡਾ ਕਰਨਾ ਹੈ, ਹੁਣ ਜਿਹੜਾ ਇਹ ਲੋਗੋ ਬਣਾਇਆ ਇਹਨਾਂ ਨੇ, ਜਾਂ ਕਹਿ ਲਈਏ ਕੰਟੈਂਟ, ਜਾਂ ਜਿਹੜਾ ਨਾਂ ਰੱਖਿਆ ਖੁਆਰ ਹੋਏ ਸਭ ਮਿਲਣਗੇ। ਹੁਣ ਇਹਨਾਂ ਨੂੰ ਪੁੱਛੋ ਵੀ ਜਿਹੜਾ ਇਹ ਖੁਆਰ ਹੋਏ ਸਭ ਮਿਲਣਗੇ ਦੋਹਰਾ ਹੈਗਾ, ਇਹ ਅਕਾਲ ਤਖਤ ਤੇ ਤੁਸੀਂ ਪੜ੍ਹਦੇ ਹੋ, ਦਰਬਾਰ ਸਾਹਿਬ 'ਚ ਪੜ੍ਹਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਨਾਮ ਰੱਖਦਿਆਂ ਨੂੰ ਕਿ ਖੁਆਰ ਹੋਏ ਸਭ ਮਿਲਣਗੇ? ਤੁਸੀਂ ਤਾਂ ਜਿਹੜੇ ਦਰਬਾਰ ਸਾਹਿਬ ਵਿੱਚ ਖੜ੍ਹ ਕੇ ਅਰਦਾਸਾਂ ਕਰਦੇ ਹੋ, ਉੱਥੇ ਤੁਸੀਂ ਦੋਹਰਾ ਪੜ੍ਹਨ ਨੂੰ ਤਿਆਰ ਨਹੀਂ। ਜੇ ਤੁਹਾਨੂੰ ਕੋਈ ਸਵਾਲ ਕਰਦੇ ਫਿਰ ਤੁਸੀਂ ਕਹਿੰਦੇ ਹੋ ਇੱਥੇ ਸ਼ਾਂਤੀ ਦਾ ਪ੍ਰਤੀਕ ਹੈ। ਜਾਣੀ ਕਿ ਜੋ ਕੁਛ ਅੰਗਰੇਜ਼ ਲਿਖ ਕੇ ਦੇ ਗਏ ਇਹਨਾਂ ਨੂੰ, ਜੋ ਕੁਛ ਅੰਗਰੇਜ਼ਾਂ ਨੇ ਕਰਾਇਆ, ਤੇ ਉਹੀ ਕੁਝ ਇਹ ਕਰ ਰਹੇ ਨੇ ਦਰਬਾਰ ਸਾਹਿਬ ਦੇ ਵਿੱਚ। ਉੱਥੇ ਦੁੱਧ ਵੀ ਡੋਲ੍ਹਿਆ ਜਾਂਦਾ ਹੈ, ਇੱਕ ਪਾਸੇ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ ਤੇ ਦੂਜੇ ਪਾਸੇ ਦਰਬਾਰ ਸਾਹਿਬ ਦੇ ਵਿੱਚ ਦੁੱਧ ਡੋਲ੍ਹ ਕੇ ਉੱਥੇ ਪੋਚਾ ਲਾ ਕੇ ਕਹਿੰਦੇ ਜੀ ਪਵਿੱਤਰ ਹੋ ਜਾਂਦਾ। ਚਲੋ ਕੋਈ ਨਹੀਂ, ਦੁੱਧ ਤਾਂ ਕੋਈ ਵੱਡੀ ਗੱਲ ਨਹੀਂ, ਡੋਲ੍ਹੀ ਚਲੋ, ਅਸੀਂ ਕਿਹੜਾ ਤੁਹਾਨੂੰ ਦੁੱਧ ਦੇਣਾ ਹੈ ਕੋਲੋਂ, ਨਾ ਸਾਨੂੰ ਕੋਈ ਖਰਚਾ ਪੈਣਾ, ਭਾਵੇਂ ਵੀਹ ਕਿਲੋ ਦਾ ਤੁਸੀਂ ਪੰਜਾਹ ਕੁਇੰਟਲ ਡੋਲ੍ਹ ਦਿਓ, ਸਾਨੂੰ ਕੀ ਦਿੱਕਤ ਹੈ। ਜਦੋਂ ਤੁਸੀਂ ਫੁੱਲਾਂ ਦੇ ਚਾਰ ਚਾਰ ਕਰੋੜ ਰੁਪਈਆ ਲਾ ਸਕਦੇ ਹੋ, ਦੁੱਧ ਡੋਲ੍ਹਣਾ ਕਿੰਨਾ ਕੁ ਔਖਾ, ਤੁਹਾਨੂੰ ਡੋਲ੍ਹੀ ਚੱਲੋ, ਅਸੀਂ ਕੀ ਲੈਣਾ। ਪਰ ਜਿਹੜਾ ਆਹ ਤੁਸੀਂ ਪ੍ਰੋਗਰਾਮ ਦਾ ਨਾਂ ਰੱਖਿਆ ਨਾ, ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ, ਪਹਿਲਾਂ ਜਥੇਦਾਰ ਸਾਹਿਬ ਨੂੰ ਇਹ ਜਵਾਬ ਦੇਣਾ ਬਣਦਾ ਵੀ ਇਹ ਦੋਹਰਾ ਦਰਬਾਰ ਸਾਹਿਬ ਵਿੱਚ ਪੜ੍ਹਦੇ ਹੋ, ਤੇ ਜੇ ਸਵਾਲ ਕਰਾਂਗੇ ਬਸ ਉਸ ਵਕਤ ਕੱਪੜੇ ਝਾੜ ਦੇਣੇ ਆ ਵੀ ਇਹ ਸ਼ਾਂਤੀ ਦਾ ਪ੍ਰਤੀਕ ਹੈ। ਅੱਛਾ ਨਾ, ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਭੇਜਿਆ ਸੀ ਇੱਕ ਸਾਧੂ ਦੇ ਕੋਲ ਵੀ ਅੱਗ ਲੈ ਕੇ ਆ, ਆਪਾਂ ਅਮ ਪ੍ਰਸ਼ਾਦਾ ਤਿਆਰ ਕਰਨਾ ਅੱਗ ਬਾਲ ਕੇ, ਤਾਂ ਉਹ ਜਿਹੜਾ ਸਾਧੂ ਸੀ ਨਾ, ਘਰ-ਬਾਰ ਛੱਡ ਕੇ ਗਿਆ ਹੋਇਆ, ਉਹਨੇ ਆਪਣਾ ਚੌਂਤਰਾ ਜਿਹੜਾ ਚੁੱਲ੍ਹਾ ਚੌਂਕਾ ਹੁੰਦਾ ਲਿਪਿਆ ਹੋਇਆ ਸੀ ਗਊ ਦੇ ਗੋਬਰ ਗੋਹੇ ਨਾਲ। ਕਹਿੰਦੇ ਮਰਦਾਨਾ ਜੀ ਦਾ ਪਰਛਾਵਾਂ ਪੈ ਗਿਆ ਜਦੋਂ ਜਾ ਕੇ ਅੱਗ ਮੰਗੀ, ਉਹਨੇ ਬਲਦੀ ਹੋਈ ਜਿਹੜੀ ਲੱਕੜ ਸੀ ਕੱਢੀ, ਮਰਦਾਨੇ ਦੇ ਪਿੱਛੇ ਪੈ ਗਿਆ। ਮਰਦਾਨਾ ਜੀ ਮੂਹਰੇ, ਉਹ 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 ਸਾਧੂ ਪਿੱਛੇ ਪਖੰਡੀ, ਤੇ ਗੁਰੂ ਪਾਤਸ਼ਾਹ ਕੋਲੇ ਆ ਗਏ। ਗੁਰੂ ਪਾਤਸ਼ਾਹ ਕਹਿੰਦੇ ਠਹਿਰ, ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦਾ ਸ਼ਾਂਤੀ ਰਾਮ।
ਕਹਿੰਦਾ ਸ਼ਾਂਤੀ ਹੈ ਕਿੱਥੇ? ਹੱਥ ਵਿੱਚ ਤਾਂ ਕਹਿੰਦਾ ਮੱਚਦੀ ਹੋਈ ਲੱਕੜ ਫੜੀ ਹੋਈ ਹੈ। ਤੇ ਇਹ ਵੀ ਨਾ ਜਿਹੜੇ ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਇੱਕ ਸ਼ਾਂਤੀ ਦਾ ਪ੍ਰਤੀਕ ਹੈ ਤਾਂ ਨਹੀਂ ਦੋਹਰਾ ਪੜ੍ਹਦੇ। ਇੱਥੇ ਇੱਕ ਨਿਹੰਗ ਸਿੰਘ ਨੇ ਜੈਕਾਰਾ ਛੱਡਤਾ, ਉਹਨੂੰ ਡਾਂਗਾਂ ਨਾਲ ਕੁੱਟਿਆ ਇਹਨਾਂ ਨੇ ਫੜ ਕੇ। ਹਾਲੇ ਕਹਿੰਦੇ ਸ਼ਾਂਤੀ ਹੈ। ਆਹ ਬੇਵਕੂਫੀ ਹੈ ਇਹਨਾਂ ਦੀ। ਤੇ ਜਿਹੜੀ ਅੱਜ ਮੈਂ ਜਥੇਦਾਰ ਦੀ ਵੀਡੀਓ ਦੇਖੀ, ਉਹ ਘਾਲੇ ਦੇ ਕੋਲੇ ਫਿਰਦਾ, ਨਾਨਕਸਰ ਵਾਲੇ ਕੋਲੇ, ਤੇ ਉਹਦੀਆਂ ਕਰਤੂਤਾਂ ਬਾਰੇ ਤੁਹਾਨੂੰ ਪਤਾ ਹੀ ਹੈ ਕਿਵੇਂ ਮਜੀਠੀਏ ਦੇ ਨਾਲ ਰਲ ਕੇ ਕਲੋਨੀਆਂ ਕੱਟੀਆਂ ਨੇ ਕਰੋੜਾਂ ਰੁਪਈਆਂ ਦੀਆਂ। ਉਹਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ। ਜਪੁਜੀ ਸਾਹਿਬ ਦਾ ਪਾਠ ਉਹ ਸੁਣਾ ਨਹੀਂ ਸਕਦੇ ਜੇ ਕਿਤੇ ਬੈਠ ਕੇ ਸੁਣਨਾ ਹੋਵੇ। ਤੇ ਉਹਨਾਂ ਕੋਲ ਜਥੇਦਾਰ ਫਿਰਦਾ, ਫੁੱਲਾਂ ਦੀ ਵਰਖਾ, ਨਵਾਂ ਨਵਾਂ ਬਣਿਆ ਹੋਣਾ, ਰੀਲਾਂ ਬਹੁਤ ਬਣ ਰਹੀਆਂ ਨੇ, ਨਾਲ ਤਿੰਨ ਚਾਰ ਬੰਦੇ ਫੋਨ ਵਾਲੇ ਰੱਖੇ ਆ। ਜਥੇਦਾਰ ਉਤਰਦਾ ਉਦੋਂ ਵੀ ਰੀਲ, ਬਹਿੰਦਾ ਉਦੋਂ ਵੀ ਰੀਲ, ਫੁੱਲਾਂ ਦੀ ਵਰਖਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਕੌਮ ਦਾ ਬੇੜਾ ਗਰਕ। ਬਾਦਲਾਂ ਨੇ ਜਿੱਦਾਂ ਕਿਹਾ ਨਾ, ਚਾਰ ਪੰਜ ਪੰਨਿਆਂ ਦਾ ਇੱਕ ਲੈਟਰ ਲਿਖ ਕੇ ਦਿੱਤਾ ਵੀ ਇੱਕ ਲਾਈਨ ਰੋਜ਼ ਬੋਲਣੀ ਹੈ, ਬਸ ਉਹ ਲਾਈਨ ਬੋਲੀ ਜਾਣੀ ਹੈ ਤੇ ਲੋਕਾਂ ਨੇ ਜਿਹੜੇ ਬੇਵਕੂਫ ਹੋਣਗੇ ਉਹ ਬਣੀ ਜਾਣਗੇ, ਜਿਹੜੇ ਮਾੜੇ ਮੋਟੇ ਮੇਰੇ ਵਰਗੇ ਹੋਣਗੇ ਅੜਬ ਜੇ, ਉਹ ਗਾਲਾਂ ਗੂਲਾਂ ਕੱਢ ਲੈਣਗੇ ਵੀ ਸਾਡੀ ਮਸ਼ਹੂਰੀ ਹੋ ਜੇ ਬਸ। ਇਸ ਕਰਕੇ ਜਥੇਦਾਰ ਬਣਾਇਆ ਗਿਆ। ਅੱਛਾ, ਮੈਂ ਅੱਜ ਕਿਉਂ ਇਹ ਗੱਲ ਕਹੀ? ਮੈਨੂੰ ਨਾ ਇੱਕ ਬੰਦੇ ਨੇ ਫੋਨ ਕਰਕੇ ਪੁੱਛਿਆ ਕਿ ਗਿਆਨੀ ਜੀ ਤੁਸੀਂ ਗੜ੍ਹਗੱਜ ਸਾਹਿਬ ਨੂੰ ਜਾਣਦੇ ਹੋ? ਮੈਂ ਕਿਹਾ ਜਾਣਦਾ। ਉਹ ਕੌਣ ਨੇ ਜੀ? ਮੈਂ ਕਿਹਾ ਜੀ ਮਿਸ਼ਨਰੀ ਨੇ। ਮਿਸ਼ਨਰੀ ਤਾਂ ਕਹਿੰਦੇ ਲੌਜਿਕ ਨਾਲ ਗੱਲ ਕਰਦੇ ਨੇ। ਮੈਂ ਕਿਹਾ ਤਾਂ ਹੀ ਤਾਂ ਲੌਜਿਕ ਨਾਲ ਗੱਲ ਕਰਨ ਵਾਲਿਆਂ ਦੇ ਨਾਲ ਯਾਰੀ ਪੈ ਰਹੀ ਹੈ, ਤਾਂ ਹੀ ਤਾਂ ਯਾਰੀ ਪੈ ਰਹੀ ਹੈ। ਅੱਛਾ, ਹੁਣ ਨਾ ਇੱਕ ਹੋਰ ਗੱਲ ਸੁਣਿਓ, ਜਿੰਨੇ ਕੁ ਬੰਦੇ ਕੋਈ ਚੈਨਲ ਬਣਾ ਕੇ ਬੋਲਦਾ ਮੇਰੇ ਵਾਂਗੂ, ਕੋਈ ਫੇਸਬੁੱਕ ਤੇ, ਕੋਈ ਕਿੱਦਾਂ ਕੋਈ ਕਿੱਦਾਂ, ਉਹਨਾਂ ਸਾਰਿਆਂ ਦੇ ਆਪਣੇ ਫੋਲੋਅਰ ਨੇ ਤੇ ਉਹ ਉਹਦੇ ਵਿੱਚ ਕੁਛ ਉਹੋ ਜਿਹੀਆਂ ਭੇਡਾਂ ਨੇ ਜਿਨ੍ਹਾਂ ਨੂੰ ਬਿਲਕੁਲ ਨਹੀਂ ਪਤਾ ਵੀ ਗੱਲ ਕੀ ਬੰਦਾ ਕਰਨੀ ਚਾਹੁੰਦਾ ਹੈ ਤੇ ਇਹਦਾ ਗੱਲ ਕਹਿਣ ਦਾ ਮਤਲਬ ਕੀ ਹੈ, ਉਹਨਾਂ ਨੂੰ ਕੁਛ ਨਹੀਂ ਪਤਾ। ਉਹਨਾਂ ਨੇ ਕਮੈਂਟ ਕਰਨਾ ਹੁੰਦਾ। ਕਮੈਂਟ ਕਰਕੇ ਜਿਹੜੇ ਤਾਂ ਮੈਨੂੰ ਫੋਲੋ ਕਰਦੇ ਆ ਉਹ ਤਾਂ ਕਹਿਣਗੇ ਜੀ ਧੰਨਵਾਦ, ਗੁੱਡ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਜਿਹੜੇ ਹੋਰ ਦੇ ਹੋਣਗੇ, ਤੂੰ ਆਰ ਐਸ ਦਾ ਦੱਲਾ ਹੈ, ਤੂੰ ਬੀਜੇਪੀ ਦਾ ਏਜੰਟ ਹੈ, ਤੂੰ ਕਾਂਗਰਸ ਦਾ ਏਜੰਟ ਹੈ, ਤੈਨੂੰ ਬਾਦਲਾਂ ਨੇ ਬੁਰਕੀ ਪਾਤੀ, ਉਹ ਉਹ ਇੱਦਾਂ ਕਹਿਣਗੇ।
ਮੈਂ ਨਾ ਕਿਸੇ ਤੋਂ ਬੁਰਕੀ ਲੈਣੀ ਹੈ ਤੇ ਨਾ ਹੀ ਬੁਰਕੀ ਨਾਲ ਮੈਂ ਰੱਜਣਾ। ਤਿੰਨ ਟਾਈਮ ਨਾ, ਦੋ ਪਰੌਂਠੇ ਸਵੇਰੇ, ਦੁਪਹਿਰੇ ਰੋਟੀ, ਸ਼ਾਮ ਨੂੰ ਤਿੰਨ ਫੁਲਕੇ, ਚਾਰ ਪੰਜ ਕੌਫੀ ਦੇ ਕੱਪ, ਵਧੀਆ ਫਰੂਟ, ਜੂਸ ਵੀ ਹੁੰਦਾ ਕਈ ਵਾਰੀ। ਖੁਰਾਕ ਵਾਹਵਾ ਸਾਡੀ, ਇੱਕ ਬੁਰਕੀ ਨਾਲ ਕੁਛ ਨਹੀਂ ਹੁੰਦਾ। ਜਦੋਂ ਵਿਕਣਾ ਹੈ ਨਾ, ਉਦੋਂ ਐ ਨਹੀਂ ਵੀ ਲੱਖ ਦੋ ਲੱਖ ਨਾਲ ਵਿਕਾਂਗੇ, ਉਦੋਂ ਪਤਾ ਲੱਗੂ ਵੀ ਸਾਡੀ ਬੋਲੀ ਕੌਣ ਲਾਉਂਦਾ ਹੈ। ਆਹ ਜਿਹੜੇ ਕੀੜੇ ਵੜੇ ਨੇ ਦਿਮਾਗ ਵਿੱਚੋਂ ਕੱਢ ਦਿਓ ਵੀ ਕੌਣ ਕੀ ਕਰਦਾ। ਆ ਜਿਹੜੇ ਪਹਿਲਾਂ ਤੁਹਾਡੇ ਜਥੇਦਾਰ ਨੇ ਨਾ ਘੜੰਮ ਚੌਧਰੀ, ਜਿਹੜੇ ਚੁਟਕੀ ਵਜਾ ਕੇ ਜਿਵੇਂ ਮਦਾਰੀ ਖੇਡਾਂ ਨਹੀਂ ਪਾਉਂਦਾ, ਬਾਂਦਰ ਨੂੰ ਨਚਾਉਂਦਾ ਹੁੰਦਾ, ਤੇ ਉਹ ਹਾਲ ਹੈ ਇਹਨਾਂ ਘੜੰਮ ਚੌਧਰੀਆਂ ਦਾ, ਜਿਹੜੇ ਬਾਦਲਾਂ ਦੀ ਖਾਤਰ ਇਹ ਸਭ ਕੁਝ ਕਰ ਰਹੇ ਨੇ। ਖਬਰ ਤਾਂ ਪਹੁੰਚ ਜਾਣੀ ਹੈ, ਪਰ ਜੋ ਕੁਝ ਮੈਂ ਬੋਲਿਆ ਤੇ ਉਹਦਾ ਥੋੜਾ ਜਿਹਾ ਅਸਰ ਹੁੰਦਾ ਕਿ ਨਹੀਂ ਹੁੰਦਾ? ਔਰ ਕੀ ਜਿਹੜਾ ਜਥੇਦਾਰ ਹੈ ਸਿੱਖੀ ਨੂੰ ਬਚਾਊਗਾ? ਜਿਹੜੇ ਚਿੱਟੀ ਸਿਉਂਖ ਆ ਨਾਨਕ ਸਰੀਏ ਘਾਲੇ ਵਰਗੇ ਜਿਹੜੇ ਬੇੜਾ ਬਹਾ ਰਹੇ ਨੇ, ਉਹਨਾਂ ਕੋਲ ਤਾਂ ਜਾ ਕੇ ਉਹ ਫੁੱਲਾਂ ਦੀ ਵਰਖਾ ਕਰਾਈ ਜਾਂਦਾ। ਹਲੇ ਕਹਿੰਦੇ ਜੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹਨਾਂ ਬਾਬਿਆਂ ਦੇ ਵਿੱਚੋਂ ਇੱਕ ਵੀ ਬਾਬਾ ਉਹ ਨਹੀਂ ਹੈਗਾ ਜਿਹੜਾ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦਾ ਹੋਵੇ। ਇਹ ਸੱਚਾਈ ਹੈ, ਇਹ ਕੌੜਾ ਸੱਚ ਹੈ, ਮਿਰਚਾਂ ਲੱਗਣਗੀਆਂ ਜ਼ਰੂਰ। ਚਲੋ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।